ਬੱਸ ਅੱਡਾ ਬਾਹਰ ਜਾਣ ਦਾ ਕੋਈ ਫਾਇਦਾ ਹੋਇਆ ਜਾਂ ਨੁਕਸਾਨ ਹੋਇਆ ਜੀ?
ਨੁਕਸਾਨ ਹੀ ਹੋਇਆ, ਫਾਇਦਾ ਕਿੱਥੇ ਹੋਇਆ? ਐਡੀ ਦੂਰ ਵਿਚਾਰੇ ਅਮ, ਧੱਕੇ ਖਾਂਦੇ ਫਿਰਦੇ ਨੇ ਲੋਕੀ।
ਪਟਿਆਲੇ ਬੱਸ ਅੱਡੇ ਦਾ ਬਾਹਰ ਆਉਣ ਦਾ ਫਾਇਦਾ ਹੋਇਆ ਤੁਹਾਨੂੰ ਕਿ ਨੁਕਸਾਨ ਹੀ?
ਨੁਕਸਾਨ ਹੀ ਹੈ ਜੀ।
ਕੀ ਨੁਕਸਾਨ ਹੈ ਜੀ?
ਨੁਕਸਾਨ ਏਦਾਂ, ਪਹਿਲਾਂ ਟੈਂਪੋ ਦਾ ਕਿਰਾਇਆ ਲਾ ਕੇ ਇੱਥੇ ਆਓ, ਫਿਰ ਦਿਹਾੜੀਗੀਰ ਬੰਦੇ ਆ ਅਸੀਂ, ਸਾਡਾ ਪੂਰਾ ਪੈਂਦਾ ਨਹੀਂ।
ਹੂੰ
ਸਾਨੂੰ ਜਾਣਾ ਹੁੰਦਾ ਅ, ਰੋਪੜ ਜਾਂਦੇ ਆ ਅਸੀਂ ਜੀ ਦਿਹਾੜੀ ਕਰਨੇ ਵਾਸਤੇ।
ਕਿੰਨੇ ਆਟੋ ਵਾਲਾ ਕਿੰਨੇ ਲੈ ਜਾਂਦਾ ਇੱਥੋਂ?
ਇਹ ਸਾਡੇ ਵੀਹ ਰੁਪਏ ਸਵਾਰੀ ਲੈਂਦਾ ਜੀ।
ਤੀਹ ਰੁਪਏ ਸਵਾਰੀ?
ਹਾਂ।
ਅੱਛਾ।
ਤੇ ਉਹ ਸਾਨੂੰ ਸ- ਸਰਦਾ ਨਹੀਂ, ਉਹ ਹੀ ਠੀਕ ਤਾਂ ਸਾਨੂੰ।
ਬੱਸ ਅੱਡਾ ਬਾਹਰ ਜਾਣ ਦਾ ਫਾਇਦਾ ਹੋਇਆ ਪਟਿਆਲੇ ਦਾ ਕਿ ਨੁਕਸਾਨ ਹੋਇਆ?
ਨੁਕਸਾਨ ਯਾਰ, ਉੱਥੇ ਦੇ ਉਹ ਪੁਰਾਣੇ ਅੱਡੇ ਦੇ ਫਿਰ ਪੰਜਾਹ ਰੁਪਏ ਲੈ ਲਿਓ ਨਾ ਉਹ ਟੈਂਪੋ ਵਾਲੇ ਨੂੰ।
ਅੱਛਾ, ਪੰਜਾਹ ਰੁਪਏ ਟੈਂਪੋ ਵਾਲਾ ਲੈਂਦਾ?
ਹੋਰ ਹੋਰ ਹੋਰ।
ਤੇ ਪਿੰਡੋਂ ਭਾਵੇਂ ਬੰਦਾ ਦਸ ਰੁਪਈਆਂ ਚ ਆ ਜੇ, ਪੰਜਾਹ ਰੁਪਏ ਤੇ ਆਟੋ ਵਾਲੇ ਅੱਡ ਲੱਗਦੇ।
ਰਾਜ ਰਾਜਪੁਰੇ ਤੀਹ ਰੁਪਏ ਲੱਗਦੇ ਆ, ਇੱਥੇ ਅੱਡੇ ਤੱਕ ਇਹਨਾਂ ਮੇਰੇ ਪੰਜਾਹ ਰੁਪਏ ਲੈ ਲਏ।
ਲੱਗਦਾ।
ਆਮ ਪਬਲਿਕ ਦਾ ਨੁਕਸਾਨ ਹੋਇਆ।
ਕਿਵੇਂ ਬਾਈ?
ਆਮ ਪਬਲਿਕ ਦਾ ਜਿਵੇਂ ਉਰੇ ਆ ਗਈ ਤਾਂ ਸ਼ਹਿਰ ਦੇ ਵਿੱਚ ਜਾਣਾ, ਦੁਖਨਿਵਾਰਨ ਕਾਲੀ ਮਾਤਾ ਮੰਦਿਰ ਜਾਣਾ, ਕਿਸੇ ਨੇ ਰੇਲਵੇ ਸਟੇਸ਼ਨ ਤੇ ਚੜ੍ਹਨਾ, ਉਹਦਾ ਕਿਰਾਇਆ ਲੱਗ ਕੇ ਜਾਏਗਾ।
ਡਬਲ ਕਿਰਾਇਆ ਹੋ ਗਿਆ ਇੱਕ ਤਰ੍ਹਾਂ ਦਾ ਵੀ।
ਡਬਲ ਕਿਰਾਇਆ ਹੋ ਗਿਆ ਘਾਟੇ 'ਚ।
ਇੱਥੋਂ ਫੇਰ ਬੱਸ ਫੜ ਕੇ ਜਾਣਗੇ?
ਆ ਇੱਥੋਂ ਫੇਰ ਬੱਸ ਫੇਰ ਨਾਲ ਟਾਈਮ ਪਰੇਸ਼ਾਨ, ਸਭ ਤੋਂ ਵੱਡਾ ਘਾਟਾ ਪਿਆ।
ਨਾਲੇ ਟਾਈਮ ਵੱਧ ਲੱਗਿਆ। ਪਿੰਡਾਂ ਵਾਲੇ ਜਿਹੜੇ ਆਉਂਦੇ ਲੋਕਾਂ ਦਾ ਵੱਧ ਨੁਕਸਾਨ।
ਨਾਲੇ ਹਰੇਕ ਬੰਦੇ ਦਾ ਨੁਕਸਾਨ ਹੋਇਆ, ਉੱਥੇ ਦੁਕਾਨਦਾਰ ਦੀ ਮਾਰਕੀਟ ਖਤਮ।
ਬਹੁਤ ਵੱਡਾ ਨੁਕਸਾਨ ਹੋਇਆ ਵੀਰ ਜੀ ਇਹਦਾ।
ਕਿ- ਕਿਵੇਂ ਬਾਈ?
ਇਹਦਾ ਨੁਕਸਾਨ ਆਏ ਹੋਇਆ ਵੀ ਉੱਥੇ ਜਿਹੜੇ ਦੁਕਾਨਦਾਰ ਤੇ ਉਹ ਸਾਰੇ ਵਿਚਾਰੇ ਅਮ, ਲੋਕ ਇੱਧਰ ਨੂੰ ਸੱਤ ਅੱਠ ਕਿਲੋਮੀਟਰ ਇੱਧਰ ਨੂੰ ਆਉਂਦੇ ਨੇ, ਬਹੁਤ ਹਰਾਸਮੈਂਟ ਹੁੰਦੇ ਨੇ ਲੋਕ।
ਇੱਥੋਂ ਫੇਰ ਕਿਰਾਇਆ ਲਾ ਕੇ ਜਾਂਦੇ ਆ।
ਬਿਲਕੁਲ ਵੀਰੇ, ਬਹੁਤ ਹਰਾਸਮੈਂਟ ਆ।
ਫੇਰ ਟਾਈਮ ਖਰਾਬ ਹੁੰਦਾ ਨਾ।
ਬਹੁਤ ਜ਼ਿਆਦੇ, ਬਹੁਤ ਜ਼ਿਆਦੇ।
ਨਹੀਂ ਸਰ, ਫਾਇਦਾ ਤਾਂ ਇੱਦਾਂ ਹੋਇਆ, ਜਿਹੜੀ ਟ੍ਰੈਫਿਕ ਸੀ ਬੱਸ ਸਟੈਂਡ ਪਟਿਆਲੇ ਜਾਂਦੀ ਸੀ ਅੰਦਰ ਸ਼ਹਿਰ ਵਾਲਿਆਂ ਨੂੰ, ਉਹਨਾਂ ਨੂੰ ਫਾਇਦਾ ਹੋਇਆ। ਬਾਕੀ ਨੁਕਸਾਨ ਹੀ ਹੈ ਜੀ ਸਰ, ਕਿਉਂਕਿ ਜੇ ਆਮ ਪਰਸਨਲ ਦੇਖੀਏ, ਕਿਸੇ ਨੇ ਜਾਣਾ ਹੋ ਬੱਸ ਸਟੈਂਡ, ਕੋਈ ਦਵਾਈ ਲੈਣ ਜਾਣਾ, ਕਿਤੇ ਵੀ ਜਾਣਾ, ਤਾਂ ਉਹ ਇੱਥੋਂ ਜਿਹੜਾ ਆਟੋ ਦਾ ਖਰਚਾ ਜੀ ਪੰਜਾਹ ਰੁਪਏ ਆਟੋ ਵਾਲਾ ਮੰਗ ਲੈਂਦਾ ਜੀ। ਜੇ ਕਿਤੇ ਕੋਈ ਸਟ੍ਰਾਈਕ ਹੋ ਜੇ, ਕੋਈ ਗੱਲਬਾਤ ਹੋ ਜੇ, ਸੌ ਸੌ ਡੇਢ ਡੇਢ ਸੌ ਰੁਪਏ ਸਵਾਰੀ ਤੋਂ ਲੈਂਦੇ ਨੇ ਪਰ ਪਰਸਨ ਤੋਂ। ਇਹਦਾ ਨੁਕਸਾਨ ਹੀ ਹੈ।
ਬਠਿੰਡੇ ਦਾ ਬੱਸ ਅੱਡਾ ਹਜੇ ਸ਼ਹਿਰ ਚੋਂ ਬਾਹਰ ਲਿਜਾਣ ਦੀ ਗੱਲ ਹੋ ਰਹੀ ਹੈ, ਪਰ ਪਟਿਆਲੇ ਦਾ ਜਿਹੜਾ ਬੱਸ ਅੱਡਾ ਹੈ ਉਹ ਸ਼ਹਿਰ ਤੋਂ ਬਾਹਰ ਜਾ ਚੁੱਕਿਆ ਹੈ। ਸੋ ਆਪਾਂ ਇਸ ਵਕਤ ਪਟਿਆਲੇ ਦੇ ਬੱਸ ਅੱਡੇ ਦੇ ਅੰਦਰ ਖੜੇ ਆ। ਆਪਾਂ ਇੱਥੇ ਲੋਕਾਂ ਨੂੰ ਪੁੱਛਦੇ ਹਾਂ ਕਿ ਇੱਥੇ ਦੇ ਲੋਕਾਂ ਨੂੰ ਇਸ ਬੱਸ ਅੱਡੇ ਦੇ ਬਾਹਰ ਜਾਣ ਦਾ ਫਾਇਦਾ ਹੋਇਆ ਜਾਂ ਨੁਕਸਾਨ ਹੋਇਆ। ਆਪਾਂ ਲੋਕਾਂ ਨੂੰ ਪੁੱਛਦੇ ਹਾਂ। ਪਟਿਆਲੇ ਦਾ ਬੱਸ ਅੱਡਾ ਬਾਹਰ ਹੋਣ ਜਾਣ ਦਾ ਤੁਹਾਨੂੰ ਕੋਈ ਫਾਇਦਾ ਲੱਗਿਆ ਜਾਂ ਨੁਕਸਾਨ ਲੱਗਿਆ?
ਫਾਇਦਾ ਤਾਂ ਕੋਈ ਖਾਸ ਨਹੀਂ ਹੈਗਾ, ਪਰ ਸਾਨੂੰ ਜੇ ਮੈਂ ਪਰਸਨਲੀ ਕਹਾਂ ਫਾਇਦਾ ਲੱਗਿਆ, ਕਿਉਂਕਿ ਸਾਡਾ ਘਰ ਨੇੜੇ ਹੈ ਨਾ, ਬਿਲਕੁਲ ਹੀ ਪਿੱਛੇ ਹੈ।
ਉਹ ਤਾਂ ਚਲੋ ਪਰਸਨਲੀ ਹੈ, ਵੈਸੇ ਲੋਕਾਂ ਦੇ ਵਿੱਚ?
ਵੈਸੇ ਤਾਂ ਨੁਕਸਾਨ ਹੀ ਹੈ ਜੀ, ਭੀੜ ਭੜੱਕਾ ਜ਼ਿਆਦਾ ਉਰੇ ਹੋ ਜਾਂਦਾ, ਉੱਥੇ ਸਹੀ ਸੀਗਾ ਟ੍ਰੈਫਿਕ ਟਰੂਫਿਕ ਵੈਸੇ।
ਅੱਛਾ, ਤੁਹਾਨੂੰ ਬਈ ਕੀ ਲੱਗਦਾ, ਫਾਇਦਾ ਲੱਗਦਾ ਕਿ ਨੁਕਸਾਨ ਲੱਗਦਾ?
ਵੀਰੇ, ਕਈਆਂ ਨੂੰ ਨੁਕਸਾਨ ਹੋਇਆ, ਕਈਆਂ ਨੂੰ ਫਾਇਦਾ ਹੋਇਆ।
ਕਿਵੇਂ ਬਈ?
ਵੀਰੇ, ਜਿਵੇਂ ਹੁਣ ਸਾਡਾ ਘਰ ਪਿੱਛੇ ਆ, ਸਾਨੂੰ ਫਾਇਦਾ ਹੋ ਗਿਆ, ਪਰ ਉਰੇ ਜਾਮ ਰਹਿਣ ਲੱਗ ਗਿਆ।
ਹਾਂ।
ਉਧਰ ਸੀਗਾ ਆਪਣਾ ਜਦ ਪੁਰਾਣੇ ਬੱਸ ਸਟੈਂਡ ਸੀਗਾ, ਜਿਹੜੇ ਉਧਰਲੇ ਲੋਕ ਨੇੜੇ ਸੀਗੇ, ਆਰੀਆ ਸਮਾਜ ਵੱਲ ਤੇ ਲਾਹੌਰੀ ਗੇਟ ਵਾਲੇ, ਸਾਰੇ ਜਿੰਨੇ ਵੀ ਮਤਲਬ ਜਿਹੜੇ ਵੀ ਨੀਅਰ ਬਾਏ ਪੈਂਦੀਆਂ ਨੇ ਰਹਿਣ ਵਾਲੀਆਂ, ਰਹਿਣ ਵਾਲੇ ਲੋਕ, ਉਹਨਾਂ ਨੂੰ ਨੇੜੇ ਪੈਂਦਾ ਸੀਗਾ।
ਹੂੰ। ਹੂੰ। ਹੂੰ।
ਟ੍ਰੈਫਿਕ ਇੱਧਰ ਜ਼ਿਆਦਾ ਰਹਿਣ ਲੱਗ ਗਿਆ, ਉਧਰ ਕੰਟਰੋਲ ਹੋ ਜਾਂਦਾ ਸੀਗਾ, ਉਰੇ ਜ਼ਿਆਦਾ ਰਹਿਣ ਲੱਗ ਗਿਆ ਮੇਨ ਹਾਈਵੇ ਕਰਕੇ।
ਬਾਈ ਜੀ, ਪਟਿਆਲੇ ਦਾ ਜਿਵੇਂ ਬੱਸ ਅੱਡਾ ਸ਼ਹਿਰ ਚੋਂ ਬਾਹਰ ਆਇਆ, ਇਹਦਾ ਫਾਇਦਾ ਲੱਗਦਾ ਕਿ ਨੁਕਸਾਨ ਲੱਗਦਾ?
ਆਮ ਪਬਲਿਕ ਦਾ ਨੁਕਸਾਨ ਹੋਇਆ।
ਕਿਵੇਂ ਬਾਈ?
ਆਮ ਪਬਲਿਕ ਦਾ ਜਿਵੇਂ ਉਰੇ ਆ ਗਈ ਤਾਂ ਸ਼ਹਿਰ ਦੇ ਵਿੱਚ ਜਾਣਾ, ਦੁਖਨਿਵਾਰਨ ਕਾਲੀ ਮਾਤਾ ਮੰਦਿਰ ਜਾਣਾ, ਕਿਸੇ ਨੇ ਰੇਲਵੇ ਸਟੇਸ਼ਨ ਤੇ ਚੜ੍ਹਨਾ, ਉਹਦਾ ਕਿਰਾਇਆ ਲੱਗ ਕੇ ਜਾਏਗਾ।
ਡਬਲ ਕਿਰਾਇਆ ਹੋ ਗਿਆ ਇੱਕ ਤਰ੍ਹਾਂ ਦਾ ਵੀ।
ਡਬਲ ਕਿਰਾਇਆ ਹੋ ਗਿਆ ਘਾਟੇ 'ਚ।
ਇੱਥੋਂ ਫੇਰ ਬੱਸ ਫੜ ਕੇ ਜਾਣਗੇ?
ਆ ਇੱਥੋਂ ਫੇਰ ਬੱਸ ਫੇਰ ਨਾਲ ਟਾਈਮ ਪਰੇਸ਼ਾਨ, ਸਭ ਤੋਂ ਵੱਡਾ ਘਾਟਾ ਪਿਆ।
ਨਾਲੇ ਟਾਈਮ ਵੱਧ ਲੱਗਿਆ। ਪਿੰਡਾਂ ਵਾਲੇ ਜਿਹੜੇ ਆਉਂਦੇ ਲੋਕਾਂ ਦਾ ਵੱਧ ਨੁਕਸਾਨ।
ਹਰੇਕ ਬੰਦੇ ਦਾ ਨੁਕਸਾਨ ਹੋਇਆ, ਉੱਥੇ ਦੁਕਾਨਦਾਰ ਦੀ ਮਾਰਕੀਟ ਖਤਮ ਹੋ ਗਈ।
ਜਿਵੇਂ ਪਟਿਆਲੇ ਸ਼ਹਿਰ ਦਾ ਬੱਸ ਅੱਡਾ ਜਿਹੜਾ ਸ਼ਹਿਰ ਚੋਂ ਬਾਹਰ ਆ ਗਿਆ, ਇਹਦਾ ਤੁਹਾਨੂੰ ਕੀ ਲੱਗਦਾ ਫਾਇਦਾ ਹੋਇਆ ਕਿ ਨੁਕਸਾਨ ਹੋਇਆ?
ਬਹੁਤ ਵੱਡਾ ਨੁਕਸਾਨ ਹੋਇਆ ਵੀਰ ਜੀ ਇਹਦਾ।
ਕਿਵੇਂ ਬਾਈ?
ਇਹਦਾ ਨੁਕਸਾਨ ਆਏ ਹੋਇਆ ਵੀ ਉੱਥੇ ਜਿਹੜੇ ਦੁਕਾਨਦਾਰ ਤੇ ਉਹ ਸਾਰੇ ਵਿਚਾਰੇ ਲੋਕ ਇੱਧਰ ਨੂੰ ਸੱਤ ਅੱਠ ਕਿਲੋਮੀਟਰ ਇੱਧਰ ਨੂੰ ਆਉਂਦੇ ਨੇ, ਬਹੁਤ ਹਰਾਸਮੈਂਟ ਹੁੰਦੇ ਨੇ ਲੋਕ।
ਇੱਥੋਂ ਫੇਰ ਕਿਰਾਇਆ ਲਾ ਕੇ ਜਾਂਦੇ ਆ।
ਬਿਲਕੁਲ ਵੀਰੇ, ਬਹੁਤ ਹਰਾਸਮੈਂਟ ਆ, ਬਹੁਤ ਜ਼ਿਆਦੇ, ਬਹੁਤ ਜ਼ਿਆਦੇ।
ਫੇਰ ਟਾਈਮ ਖਰਾਬ ਹੁੰਦਾ ਨਾ। ਤੇ ਬਈ ਬਠਿੰਡੇ ਸ਼ਹਿਰ ਦਾ ਜਿਹੜਾ ਬੱਸ ਅੱਡਾ ਇਸ ਵਕਤ ਸ਼ਹਿਰ ਦੇ ਜਮਾਂ ਅੰਦਰ ਹੈ, ਉਹ ਬਾਹਰ ਕੱਢਣ ਦੀ ਗੱਲ ਚੱਲ ਰਹੀ ਹੈ, ਤੁਹਾਡੇ ਹਿਸਾਬ ਨਾਲ ਪਟਿਆਲੇ ਦੀ ਤਰਜ਼ ਤੇ ਵੇਖੀਏ ਤਾਂ ਬਾਹਰ ਜਾਣਾ ਚਾਹੀਦਾ ਕਿ ਨਹੀਂ?
ਨਾ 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 ਵੀਰੇ, ਬਹੁਤ ਨੁਕਸਾਨ ਹੋਇਆ, ਬਹੁਤ ਨੁਕਸਾਨ ਹੋਇਆ ਜਨਤਾ ਦਾ, ਬਹੁਤ ਨੁਕਸਾਨ ਹੋਇਆ।
ਨੁਕਸਾਨ ਹੀ ਹਾਂ, ਮੇਨ ਤਾਂ ਵੀ ਜਿਹੜੇ ਕਿਉਂਕਿ ਬੱਸਾਂ ਤੇ ਆਮ ਗਰੀਬ ਬੰਦਾ ਆਉਂਦਾ ਨਾ, ਉਹਨੂੰ ਫਿਰ ਡਬਲ ਕਿਰਾਇਆ ਲੱਗੂਗਾ ਨਾ।
ਹਾਂ ਬਿਲਕੁਲ ਵੀਰੇ, ਬਿਲਕੁਲ।
ਠੀਕ ਹੈ, ਬਾਬਾ ਜੀ, ਜਿਹੜਾ ਪਟਿਆਲੇ ਸ਼ਹਿਰ ਦਾ ਬੱਸ ਅੱਡਾ ਸ਼ਹਿਰ ਚੋਂ ਬਾਹਰ ਆ ਗਿਆ, ਉਹਦਾ ਤੁਹਾਨੂੰ ਕੀ ਲੱਗਦਾ ਵੀ ਸਵਾਰੀਆਂ ਨੂੰ ਫਾਇਦਾ ਹੋਇਆ ਕਿ ਨੁਕਸਾਨ ਹੋਇਆ?
ਬਹੁਤ ਨੁਕਸਾਨ ਹੋਇਆ ਜਨਤਾ ਦਾ।
ਸਵਾਰੀਆਂ ਤੇ ਨੁਕਸਾਨ ਹੀ ਹੈ।
ਨੁਕਸਾਨ ਹੋਇਆ ਜੀ।
ਸ਼ਹਿਰ ਦੇ ਵਿੱਚ ਸੀਗਾ, ਉੱਥੇ ਨੇੜੇ ਜਿੱਥੇ ਮਰਜ਼ੀ ਆ ਪਹੁੰਚੀਦਾ ਸੀਗਾ।
ਉੱਥੋਂ ਜਿਵੇਂ
ਉੱਥੋਂ ਨਵੀਂ ਸਵਾਰੀ ਲੈਣੀ ਪੈਂਦੀ ਹੈ, ਫਿਰ ਉੱਥੇ ਜਾਣਾ ਪੈਂਦਾ।
ਬਾਈ ਜੀ, ਪਟਿਆਲੇ ਸ਼ਹਿਰ ਦਾ ਜਿਹੜਾ ਬੱਸ ਅੱਡਾ ਬਾਹਰ ਆਇਆ ਨਾ, ਇਹਦਾ ਫਾਇਦਾ ਹੋਇਆ ਕਿ ਨੁਕਸਾਨ ਹੋਇਆ ਸਵਾਰੀਆਂ ਨੂੰ?
ਨੁਕਸਾਨ ਹੈ ਵੀਰੇ।
ਕਿਵੇਂ ਬਾਈ?
ਪਹਿਲਾਂ ਸਵਾਰੀ ਉਰੇ ਆਉਂਦੀ ਹੈ, ਫਿਰ ਦੁੱਖਣ ਮਾਨ ਕਿਰਾਇਆ ਭਰ ਕੇ ਜਾਂਦੀ ਹੈ, ਸਾਰਾ ਕੁਛ ਤਾਂ ਉਧਰ ਹੈ।
ਵੀ ਜਾਣਾ ਉੱਥੇ ਹੀ ਪੈਂਦਾ ਜਿੱਥੋਂ ਪੱਟ ਕੇ ਲਿਆਂਦਾ, ਤੇ ਫਿਰ ਤਾਂ ਨੁਕਸਾਨ ਹੀ ਹੋਇਆ।
ਉੱਥੇ ਹੀ ਪੈਂਦਾ। ਨੁਕਸਾਨ ਹੈ ਹੁਣ।
ਪਟਿਆਲੇ ਦਾ ਬੱਸ ਅੱਡਾ ਬਾਹਰ ਆਉਣ ਦਾ ਵੀ ਫਾਇਦਾ ਹੋਇਆ ਕਿ ਨੁਕਸਾਨ?
ਫਾਇਦਾ ਹੀ ਬਾਈ, ਅੰਦਰੋਂ ਮੈਂ ਐਵੇਂ ਭੀੜ ਭੜੱਕੇ ਤੋਂ ਬਹੁਤ ਫਾਇਦਾ ਜੀ।
ਵੀ ਜਿਹੜੀਆਂ ਬਾਹਰਲੀਆਂ ਸਵਾਰੀਆਂ ਉਹਨਾਂ ਨੂੰ ਬਈ ਇਹ ਲੱਗਦਾ ਵੀ ਫਾਇਦਾ ਹੋਇਆਗਾ, ਜਿਹੜੀਆਂ ਲੋਕਲ ਸਵਾਰੀਆਂ ਜਿਨ੍ਹਾਂ ਨੇ ਅੱਗੇ ਕੰਮ ਧੰਦੇ ਤੇ ਜਾਣਾ ਉਹਨਾਂ ਨੂੰ ਇਹ ਲੱਗਦਾ ਵੀ ਨੁਕਸਾਨ ਹੋਇਆ। ਬੱਸ ਅੱਡਾ ਬਾਹਰ ਜਾਣ ਦਾ ਫਾਇਦਾ ਹੋਇਆ ਪਟਿਆਲੇ ਦਾ ਕਿ ਨੁਕਸਾਨ ਹੋਇਆ?
ਨੁਕਸਾਨ ਯਾਰ, ਉੱਥੇ ਦੇ ਉਹ ਪੁਰਾਣੇ ਅੱਡੇ ਦੇ ਸਿਰਫ ਪੰਜਾਹ ਰੁਪਏ ਦੇ ਦਿਓ ਨਾ ਉਹ ਟੈਂਪੂ ਵਾਲੇ ਨੂੰ।
ਅੱਛਾ, ਪੰਜਾਹ ਰੁਪਏ ਟੈਂਪੂ ਵਾਲਾ ਲੈਂਦਾ।
ਹੋਰ ਹੋਰ ਹੋਰ।
ਤੇ ਪਿੰਡੋਂ ਭਾਵੇਂ ਬੰਦਾ ਦਸ ਰੁਪਈਆਂ ਚ ਆ ਜੇ, ਪੰਜਾਹ ਰੁਪਏ ਤੇ ਆਟੋ ਵਾਲੇ ਅੱਡ ਲੱਗਦੇ।
ਰਾਜ ਰਾਜਪੁਰੇ ਤੀਹ ਰੁਪਏ ਲੱਗਦੇ ਆ, ਇੱਥੇ ਅੱਡੇ ਤੱਕ ਇਹਨਾਂ ਮੇਰੇ ਪੰਜਾਹ ਰੁਪਏ ਲੈ ਲਈ।
ਤੇ ਫਿਰ ਤਾਂ ਜਿੱਥੇ ਤੀਹ ਲੱਗਣੇ ਸੀ ਅੱਸੀ ਲੱਗ ਗਏ ਨਾ।
ਹੋਰ ਹੋਰ ਹੋਰ।
ਤੇ ਸਮਾਂ ਖਰਾਬ ਹੋਇਆ ਵੱਖਰਾ।
ਹੋਰ ਜਾਣ ਲੱਗੀ ਪੈਣੀ, ਆਉਣ ਲੱਗੀ ਪੈਣੀ।
ਸੌ ਰੁਪਏ ਦਾ ਹੱਥ ਨੂੰ ਹੀ ਫੁੱਟ ਗਿਆ। ਤੇ ਜਿਹੜਾ ਬੱਸ ਤੇ ਆਊ ਤਾਂ ਗਰੀਬ ਦਿਹਾੜੀਦਾਰ ਬੰਦਾ, ਉਹ ਤਾਂ ਨੁਕਸਾਨ ਹੋ ਗਿਆ।
ਹੋਰ ਯਾਰ, ਕਈ ਵਾਰ ਹੁਣ ਤਾਂ ਤੁਰ ਨਹੀਂ ਹੁੰਦਾ ਭੈਣ ਚੋ, ਬੜੀ ਮੁਸ਼ਕਲ ਆਇਆ ਯਾਰ।
ਭੈਣ ਜੀ, ਕੀ ਲੱਗਦਾ ਪਟਿਆਲੇ ਦਾ ਬੱਸ ਅੱਡਾ ਬਾਹਰ ਆਉਣ ਦਾ ਫਾਇਦਾ ਹੋਇਆ ਕਿ ਨੁਕਸਾਨ ਹੋਇਆ?
ਕੋਈ ਫਾਇਦਾ ਨਹੀਂ ਸਾਨੂੰ ਤਾਂ, ਦੂਰ ਹੀ ਪੈਂਦਾ।
ਦੂਰ ਕਿਵੇਂ? ਤੁਸੀਂ ਕਿ- ਕਿੱਥੇ ਮਤਲਬ ਕੰਮ ਧੰਦਾ ਕਰਨ ਜਾਂ ਕਿਵੇਂ?
ਨਹੀਂ, ਵੈਸੇ ਅਸੀਂ ਤਾਂ ਉਸ ਤਾਂ ਮਤਲਬ ਕਿ ਲੁਧਿਆਣੇ ਤੋਂ ਇੱਥੇ ਪਟਿਆਲੇ ਆਉਂਦੇ ਆ।
ਅੱਛਾ ਜੀ, ਹੁਣ ਸ਼ਹਿਰ 'ਚ ਤੁਸੀਂ ਜਾਓਗੇ ਤਾਂ ਹੁਣ ਕਿ ਆਟੋ ਪਕੜ ਕੇ ਜਾਓਗੇ?
ਆਟੋ, ਦੋ ਆਟੋ ਪਕੜਨੇ ਪੈਣੇ।
ਅੱਛਾ, ਦੋ ਆਟੋ। ਤੇ ਪਹਿਲਾਂ ਪਕੜਨੇ ਨਹੀਂ ਸੀ ਪੈਂਦੇ?
ਨਹੀਂ, ਪਹਿਲਾਂ ਪਕੜਨੇ।
ਹੁਣ ਫਿਰ ਕਿੰਨੇ ਰੁਪਏ ਵੱਧ ਲੱਗਣਗੇ ਤੁਹਾਡੇ?
ਹੁਣ ਚਾਲੀ ਰੁਪਏ ਵੱਧ ਲੱਗਣਗੇ।
ਇੱਕ ਸਾਈਡ ਦੇ ਚਾਲੀ ਤੇ ਚਾਲੀ ਅੱਸੀ ਹੋ ਗਏ।
ਹਾਂਜੀ।
ਹਾਈ।
ਸੌ ਰੁਪਇਆ ਪੂਰਾ ਚੱਲ ਜਾਂਦਾ।
ਅੱਛਾ, ਵੀ ਨ- ਨੁਕਸਾਨ ਹੀ ਹੋ ਗਿਆ, ਪੈਸੇ ਵੱਧ ਲੱਗ ਰਹੇ ਤੇ ਸਮਾਂ ਵੀ ਵੱਧ ਲੱਗ ਰਿਹਾ।
ਵੈਸੇ ਸਮਾਂ ਵੱਧ ਆ।
ਠੀਕ ਹੈ।
ਪੈਸੇ ਤਾਂ ਚਲੋ ਜਿਹੜੇ ਲੱਗਣੇ ਉਹ ਤਾਂ ਲੱਗਣੇ ਆ, ਸਮਾਂ ਵੱਧ ਲੱਗਦਾ।
ਹਾਂਜੀ। ਬਾਈ ਜੀ, ਪਟਿਆਲੇ ਬੱਸ ਅੱਡੇ ਦਾ ਬਾਹਰ ਆਉਣ ਦਾ ਫਾਇਦਾ ਹੈ ਕਿ ਨੁਕਸਾਨ ਹੈ?
ਬਹੁਤ ਵਾਧਾ ਹੋਇਆ ਜੀ ਏਸੀ ਦਾ।
ਤੁਸੀਂ ਕਿਹੜੀ ਜਗ੍ਹਾ ਤੋਂ?
ਅਸੀਂ ਫਾਜ਼ਿਲਕਾ ਤੋਂ ਹੈਗੇ ਹਾਂ ਜੀ।
ਹਾਂਜੀ।
ਪਰ ਖੱਜਲ ਖੁਆਰੀ ਤੋਂ ਬਚ ਜਾਂਦਾ ਜੀ ਬੰਦਾ, ਜਿਹੜਾ ਬਾਹਰੋਂ ਬਾਹਰ ਆਏ ਆ, ਕੋਈ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਗਈ ਇੱਥੇ।
ਵੀ ਜਿਹੜੀ ਬਾਹਰਲੀ ਸਵਾਰੀ ਆ ਉਹਨੂੰ ਫਾਇਦਾ ਹੈ।
ਹਾਂਜੀ ਹਾਂਜੀ ਹਾਂਜੀ।
ਤੁਹਾਨੂੰ ਕੀ ਲੱਗਦਾ ਬਈ?
ਫਾਇਦਾ ਜੀ, ਬਾਹਰੋਂ ਬਾਹਰ ਆਏ ਬਾਈਪਾਸ ਤੋਂ ਤੇ ਬਾਹਰੋਂ ਬਾਹਰ।
ਤੁਸੀਂ ਫਾਜ਼ਿਲਕਾ ਤੋਂ?
ਫਾਈਲ ਕਰੋ।
ਠੀਕ ਹੈ। ਲੈ ਵੀ ਬਾਹਰਲੀਆਂ ਸਵਾਰੀਆਂ ਨੂੰ ਤਾਂ ਇਹ ਹੈ ਵੀ ਬਾਹਰੇ ਬਾਹਰ ਸ਼ਹਿਰ ਤੋਂ ਕੰਮ ਨਿਬੜ ਗਿਆ, ਬਾਈਪਾਸ ਹੋ ਗਿਆ, ਇਹ ਫਾਇਦਾ ਹੈ। ਪਰ ਜੇ ਲੋਕਲ ਸਵਾਰੀ ਦੇ ਪੁਆਇੰਟ ਆਫ View ਤੋਂ ਦੇਖਦੇ ਆ ਤਾਂ ਉਹਨਾਂ ਦੇ ਹਿਸਾਬ ਨਾਲ ਨੁਕਸਾਨ ਹੋਇਆ। ਪਟਿਆਲਾ ਬੱਸ ਅੱਡਾ ਬਾਹਰ ਆਉਣ ਦਾ ਤੁਹਾਨੂੰ ਕੀ ਲੱਗਦਾ ਕਿ ਫਾਇਦਾ ਹੋਇਆ ਕਿ ਨੁਕਸਾਨ ਹੈ?
ਬਸ ਕੰਮ ਠੀਕ ਠੀਕ, ਗੁਜ਼ਾਰਾ ਕੰਮ ਹੋ ਰਿਹਾ।
ਨਹੀਂ, ਤੁਹਾਨੂੰ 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 ਕੀ ਫਾਇਦਾ ਹੋਇਆ ਕਿ ਨੁਕਸਾਨ ਹੋਇਆ?
ਪਰ ਠੀਕ ਠੀਕ ਹੈ, ਰੋਟੀ ਨਾਲ ਗੁਜ਼ਾਰਾ ਰੋਟੀ ਚੱਲ ਰਹੀ ਹੈ। ਨੁਕਸਾਨ ਹੀ ਹੋਇਆ, ਨੁਕਸਾਨ ਹੀ ਹੋਇਆ।
ਕਿਵੇਂ ਕਿਵੇਂ?
ਉਹਦੇ ਕੰਮ ਕਰ ਘੱਟਾ ਹੈ, ਉੱਥੇ ਕੰਮ ਕਰ ਜ਼ਿਆਦਾ ਸੀਗਾ, ਸ਼ਹਿਰ 'ਚ ਬੱਸ ਸਟੈਂਡ ਸੀਗਾ।
ਉੱਥੇ ਜ਼ਿਆਦਾ ਸੀ ਕੰਮ, ਇੱਥੇ ਘੱਟ ਹੈ।
ਘੱਟ ਹੈ ਕੰਮ।
ਤੇ ਠੇਕਾ ਵੀ ਵੱਧ ਹੈ ਤੇ
ਦੋ ਪਹਿਲਾਂ ਉਸ ਮੈਂ ਮੈਂ ਪੰਜ ਸੌ ਮੇਰੀ ਪਰਚੀ ਸੀਗੀ, ਉਹਨੇ ਉਹਨੇ ਸਾਡੀ ਦੋ ਹਜ਼ਾਰ ਪਰਚੀ ਹੋ ਗਈ ਹੈ।
ਤੇ ਕੰਮ ਘੱਟ ਹੈ।
ਕੰਮ ਘੱਟ ਹੈ।
ਲਓ ਜੀ, ਆ ਬਾਈ ਆ ਪੁੜੀਆਂ ਜਿਹੀਆਂ ਵੇਚਦੇ ਨੇ ਟੌਫੀਆਂ ਸੰਤਰੇ ਵਾਲੀਆਂ। ਉੱਥੇ ਅੰਦਰਲੇ ਬੱਸ ਸਟੈਂਡ 'ਚ ਇਹਨਾਂ ਦੀ ਪੰਜ ਸੌ ਰੁਪਏ ਠੇਕਾ ਸੀ, ਇੱਥੇ ਦੋ ਹਜ਼ਾਰ ਹੈ ਤੇ ਕੰਮ ਉਦੋਂ ਘਟ ਗਿਆ। ਇਹ ਪਟਿਆਲਾ ਬੱਸ ਅੱਡਾ ਬਾਹਰ ਆਉਂਦਾ ਤੁਹਾਨੂੰ ਕੀ ਫਾਇਦਾ ਲੱਗਦਾ, ਨੁਕਸਾਨ ਹੀ?
ਨੁਕਸਾਨ ਇਹ ਕਿੱਥੇ ਆਪਾਂ ਪੁਰਾਣਾ ਬੱਸ ਅੱਡਾ ਕੋਈ ਦੁੱਖ ਨੇੜੇ ਸੀਗਾ, ਠੀਕ ਹੈ ਜੀ। ਹੁਣ ਅਸੀਂ ਸੱਠ ਸੱਠ ਰੁਪਏ ਦੇ ਕੇ ਆਏ ਆਟੋ ਨੂੰ।
ਹੁਣ ਦੁੱਖ ਨਿਵਾਰਨ ਗੁਰਦੁਆਰੇ ਤੱਕ ਜਾਣਾ ਤੁਸੀਂ ਸੱਠ ਰੁਪਏ?
ਇੱਕ ਸਵਾਰੀ ਤੀਹ ਰੁਪਏ।
ਅੱਛਾ, ਇੱਕ ਸਵਾਰੀ ਦੇ ਤੀਹ ਰੁਪਏ, ਤੇ ਵੈਸੇ ਤੀਹ ਰੁਪਏ ਤੁਹਾਡੇ ਲੱਗਣੇ ਨਹੀਂ ਸੀ ਹਨਾ?
ਲੱਗਣੇ ਨਹੀਂ ਸੀ।
ਤੇ ਜਿਹੜਾ ਇੱਕ ਆਮ ਜਿਹੜਾ ਜਮਾ ਮੱਧਵਰਤੀ ਬੰਦਾ ਹੈ ਨਾ, ਉਹਦੇ ਤਾਂ ਫਿਰ ਤੀਹ ਰੁਪਏ ਵੀ ਬਹੁਤ ਵੱਡੀ ਗੱਲ ਆ ਉਹਦੇ ਲਈ ਤਾਂ। ਤੇ ਤੀਹ ਤੁਹਾਡੇ ਆਉਂਦੇ ਨੇ?
ਦਿਹਾੜੀ ਵਾਲੇ ਬੰਦੇ ਆ ਅਸੀਂ।
ਹੈਂ?
ਦਿਹਾੜੀ ਵਾਲੇ ਬੰਦੇ ਆ ਬਈ ਅਸੀਂ।
ਤੇ ਫਿਰ ਤੁਹਾਡੇ ਤੀਹ ਤੇ ਤੀਹ ਸੱਠ ਲੱਗ ਗਏ ਨਾ?
ਸੱਠ ਲੱਗ ਗਏ, ਸਾਨੂੰ ਤਾਂ ਦੁੱਖੀ ਆ ਬਈ ਯਾਰ।
ਇੱਕ ਸੌ ਵੀਹ ਲੱਗ ਗਏ ਨਾ ਹੁਣ।
ਇੱਕ ਸੌ ਵੀਹ ਲੱਗ ਗਏ ਤੇ ਨੁਕਸਾਨ ਹੀ ਹੋ ਗਿਆ।
ਨੁਕਸਾਨ ਹੀ ਹੋ ਗਿਆ।
ਸਹੀ ਗੱਲ ਆ ਬਈ, ਆ- ਆਮ ਬੰਦੇ ਨੂੰ ਤਾਂ ਬਈ ਇਸ ਚੀਜ਼ ਦਾ ਦੁੱਖ ਹੀ ਹੈਗਾ। ਖੈਰ, ਪਟਿਆਲੇ ਬੱਸ ਅੱਡੇ ਦਾ ਬਾਹਰ ਆਉਣ ਦਾ ਫਾਇਦਾ ਹੋਇਆ ਤੁਹਾਨੂੰ ਕਿ ਨੁਕਸਾਨ ਹੀ?
ਨੁਕਸਾਨ ਹੀ ਹੈ ਜੀ।
ਕੀ ਨੁਕਸਾਨ ਹੈ ਜੀ?
ਨੁਕਸਾਨ ਏਦਾਂ, ਪਹਿਲਾਂ ਟੈਂਪੋ ਦਾ ਕਿਰਾਇਆ ਲਾ ਕੇ ਇੱਥੇ ਆਓ, ਫਿਰ ਦਿਹਾੜੀਗੀਰ ਬੰਦੇ ਆ ਅਸੀਂ, ਸਾਡਾ ਪੂਰਾ ਪੈਂਦਾ ਨਹੀਂ।
ਹੂੰ
ਸਾਨੂੰ ਜਾਣਾ ਹੁੰਦਾ ਅ, ਰੋਪੜ ਜਾਂਦੇ ਆ ਅਸੀਂ ਜੀ ਦਿਹਾੜੀ ਕਰਨੇ ਵਾਸਤੇ।
ਕਿੰਨੇ ਆਟੋ ਵਾਲਾ ਕਿੰਨੇ ਲੈ ਜਾਂਦਾ ਇੱਥੋਂ?
ਇਹ ਸਾਡਾ ਵੀਹ ਰੁਪਏ ਸਵਾਰੀ ਲੈਂਦਾ ਜੀ।
ਤੀਹ ਰੁਪਏ ਸਵਾਰੀ?
ਹਾਂ।
ਅੱਛਾ।
ਫਿਰ ਉਹ ਸਾਨੂੰ ਸ- ਸਰਦਾ ਨਹੀਂ, ਉਹ ਹੀ ਠੀਕ ਤਾਂ ਸਾਨੂੰ ਬੱਸ ਸਟੈਂਡ ਉਹ ਠੀਕ ਤਾਂ ਨੇੜੇ ਪੈਂਦਾ।
ਅੰਦਰਲਾ ਸਹੀ ਸੀ?
ਹਾਂ, ਅਸੀਂ ਪੈਦਲ ਵੀ ਚਲੇ ਜਾਂਦੇ ਸੀ।
ਹੈ?
ਪੈਦਲ ਵੀ ਲੰਘ ਜਾਂਦੇ ਸੀ ਜੀ। ਸਾਨੂੰ ਤਾਂ ਪਟਿਆਲਾ ਆਪਣੇ ਬੱਸ ਸਟੈਂਡ, ਇੱਥੇ ਪੁਰਾਣਾ ਬੱਸ ਸਟੈਂਡ ਆ ਜੀ, ਉੱਥੇ ਹੀ ਸਾਨੂੰ ਬਹੁਤ ਵਧੀਆ ਸੀ।
ਪੈਦਲ ਤਾਂ ਫਿਰ ਮਜਬੂਰੀ 'ਚ ਜਾਂਦੇ ਆ ਨਾ ਫਿਰ।
ਹਾਂ, ਫਿਰ ਨੇੜੇ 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 ਪੈਂਦਾ ਤਾ ਜੀ ਸਾਨੂੰ।
ਹਾਂ,
ਸਾਨੂੰ ਇਹ ਫਾਇਦਾ ਸੀ ਵੀ ਨੇੜੇ ਹੀ ਸੀ ਸਾਡੇ ਆਪਣੇ। ਹੁਣ ਕਈ ਵਾਰ ਪੈਸਾ ਨਹੀਂ ਹੁੰਦਾ, ਮਜਬੂਰੀ ਦੇ ਕਾਰਨ ਆਇਆ ਨਹੀਂ ਜਾਂਦਾ ਜੀ ਸਾਡੇ ਤੋਂ ਜਲਦੀ ਜਲਦੀ।
ਹੂੰ
ਬਹੁਤ ਮੁਸ਼ਕਿਲ ਹੈ।
ਸਾਨੂੰ ਬਹੁਤ ਬਹੁਤ ਜ਼ਿਆਦਾ ਮੁਸ਼ਕਲ ਹੈ ਗਰੀਬ ਆਦਮੀ।
ਨੁਕਸਾਨ ਹੋਇਆ, ਬੱਸ ਅੱਡਾ ਬਾਹਰ ਨਹੀਂ ਕੱਢਣਾ ਚਾਹੀਦਾ ਜੀ।
ਨਹੀਂ ਕਰਨੇ ਚਾਹੀਦਾ, ਨੁਕਸਾਨ ਆ ਜੀ।
ਜਿਹੜਾ ਪ- ਪਟਿਆਲੇ ਦਾ ਬੱਸ ਅੱਡਾ ਜੀ, ਇਹ ਬਾਹਰ ਆਉਂਦਾ ਤੁਹਾਨੂੰ ਕੀ ਲੱਗਦਾ ਫਾਇਦਾ ਹੈ ਹੋਇਆ ਕੋਈ ਕੋਈ ਨੁਕਸਾਨ ਹੋਇਆ?
ਫਾਇਦਾ ਫਾਇਦਾ ਬਹੁਤ।
ਹੈ? ਕੀ ਫਾਇਦਾ ਲੱਗਦਾ ਜੀ?
ਉਹ ਫਾਇਦਾ
ਨੁਕਸਾਨ ਹੀ ਹੋਇਆ।
ਜੀ, ਫਾਇਦਾ ਨਹੀਂ ਹੋਇਆ?
ਨੁਕਸਾਨ ਹੀ ਹੋਇਆ।
ਕੀ ਨੁਕਸਾਨ ਹੋਇਆ ਜੀ?
ਨੁਕਸਾਨ ਹੀ ਹੈ। ਹੁਣ ਬੁੱਢਾ ਆਦਮੀ, ਉੱਥੋਂ ਕਿੱਥੋਂ ਮੈਂ ਚੱਲ ਕੇ ਆਇਆ।
ਹਾਂਜੀ।
ਪੁਰਾਣੇ ਅੱਡੇ ਤੋਂ ਵੀ ਪਰੋਂ ਤੁਰ ਕੇ ਆਇਆ ਇੱਥੇ ਕਿੰਨਾ ਤੁਰ ਕੇ ਆਇਆ, ਕੀ ਕਰਾਂ।
ਤੁਰ ਕੇ ਆਏ ਹੋ? ਕਿਲੋਮੀਟਰ?
ਚਾਰ ਕਿਲੋਮੀਟਰ, ਚਾਰ ਪੰਜ ਕਿਲੋਮੀਟਰ ਤੁਰ ਕੇ ਆਇਆ।
ਉਤੋਂ ਜੇ ਆਟੋ ਲੈਂਦੇ, ਆਟੋ ਤੀਹ ਰੁਪਏ ਲੈਂਦਾ ਜੀ।
ਆਟੋ ਵਾਲੇ ਪੈਸੇ ਜ਼ਿਆਦਾ ਲੈਂਦੇ ਨੇ। ਹੁਣ ਕਿੱਥੇ ਤਾਂ ਮੈਂ ਤੀਹ ਰੁਪਏ ਚ ਉੱਥੇ ਜਾਣਾ ਅੱਗੇ, ਕਿੱਥੇ ਮੈਂ ਇੱਥੇ ਹੀ ਹੁਣ ਪੈਸੇ ਆਟੋ ਤੇ ਫੂਕ ਆਇਆ।
ਮਤਲਬ ਹਰੇਕ ਸਵਾਰੀ ਦਾ ਨੁਕਸਾਨ ਹੋਇਆ, ਸਮੇਂ ਦਾ ਵੀ ਤੇ ਪੈਸੇ ਦਾ ਵੀ।
ਬਹੁਤ ਜ਼ਿਆਦਾ ਨੁਕਸਾਨ ਹੋਇਆ ਪੈਸੇ।
ਤੁਸੀਂ ਕੀ ਕਹਿੰਦੇ ਹੋ, ਬੱਸ ਅੱਡਾ ਬਾਹਰ ਆਉਣ ਦਾ ਫਾਇਦਾ ਹੋਇਆ ਤੁਸੀਂ ਕਹਿੰਦੇ?
ਅਸੀਂ ਤਾਂ ਦੇਵੀਗੜ੍ਹ ਦੀ ਗੱਲ ਕਰ ਰਹੇ ਹਾਂ, ਸਾਡਾ ਨਾ ਨਾ, ਫਾਇਦਾ ਕਿੱਥੇ ਹੋਇਆ ਜੀ?
ਨਹੀਂ, ਨਹੀਂ, ਪਟਿਆਲੇ ਦਾ ਦੱਸੋ।
ਹਾਂ,
ਕਿ ਕਿਤਨਾ ਰੁਜ਼ਗਾਰ ਖੋਇਆ ਗਿਆ ਗਰੀਬਾਂ ਦਾ ਉੱਥੇ। ਦੇਖੋ ਕਿੰਨੀ ਦੁਕਾਨਾਂ ਸੀਆਂ।
ਉਹ ਬੰਦ ਹੋ ਗਿਆ।
ਗਰੀਬ ਬੰਦ ਹੋ ਗਿਆ ਜੀ ਰੁਜ਼ਗਾਰ ਇਹਨਾਂ ਦਾ, ਉੱਥੇ ਕੋਈ ਅੰਤ ਨਹੀਂ।
ਤੇ ਲੋਕ ਜਿਹੜੇ ਬੱਸਾਂ 'ਚ ਉਤਰਦੇ ਜਾਣਾ ਤੇ ਇਹਨਾਂ ਨੂੰ ਫਿਰ ਉੱਥੇ ਅੰਦਰ ਹੀ ਪੈਂਦਾ, ਫਿਰ ਵੀ
ਨਹੀਂ ਜੀ ਵੀਰੇ, ਇੱਥੇ ਪੈਸੇ ਦਾ ਵਾਧੂ ਲੱਗ ਰਿਹਾ ਨਾ ਸਾਡਾ।
ਪੈਸੇ ਵੱਧ ਲੱਗ ਰਹੇ ਆ।
ਹਾਂਜੀ ਹਾਂ, ਹੁਣ ਇੱਥੇ ਤੀਹ, ਪਹਿਲਾਂ ਚਾਲੀ ਮੰਗਦੇ ਸੀ, ਬੜਾ ਹੋਇਆ, ਹੁਣ ਤੀਹ ਤੇ ਕੰਮ ਤਾਂ ਜਾਂਦੇ ਨਹੀਂ ਆਟੋ ਵਾਲੇ।
ਤੀਹ ਰੁਪਏ ਆਟੋ ਵਾਲਾ ਲੈਂਦਾ ਹੀ ਲੈਂਦਾ।
ਜਿਵੇਂ ਬਾਹਰ ਹੈ ਤਾਂ ਆਪਾਂ ਸ਼ਹਿਰ ਦੇ ਅੰਦਰ ਜਾਏ ਬਗੈਰ ਹੀ ਬਾਹਰੋਂ ਹੀ ਚਲੇ ਜਾਂਦੇ ਹਾਂ। ਜੇ ਅੰਦਰ ਜਾਂਦੇ ਹਾਂ ਤਾਂ ਉੱਧਰ ਬਹੁਤ ਜ਼ਿਆਦਾ ਟਰੈਫਿਕ ਹੁੰਦਾ ਹੈ, ਤਾਂ ਟਰੈਫਿਕ ਜਾਮ ਕਾਰਨ ਆਪਣਾ ਬਹੁਤ ਟਾਈਮ ਲੋਸ ਹੁੰਦਾ ਹੈ।
ਹੂੰ ਹੂੰ ਪਟਿਆਲੇ ਬੱਸ ਅੱਡੇ ਦਾ ਵੀ ਬਾਹਰ ਆਉਣ ਦਾ ਤੁਹਾਨੂੰ ਕੀ ਲੱਗਦਾ, ਕੋਈ ਫਾਇਦਾ ਹੋਇਆ ਕਿ ਨੁਕਸਾਨ ਹੋਇਆ?
ਸਰ, ਫਾਇਦਾ ਤਾਂ ਇੱਦਾਂ ਹੋਇਆ, ਜਿਹੜੀ ਟ੍ਰੈਫਿਕ ਸੀ ਬੱਸ ਸਟੈਂਡ ਪਟਿਆਲੇ ਜਾਂਦੀ ਸੀ ਅੰਦਰ ਸ਼ਹਿਰ ਵਾਲਿਆਂ ਨੂੰ, ਉਹਨਾਂ ਨੂੰ ਫਾਇਦਾ ਹੋਇਆ, ਬਾਕੀ ਨੁਕਸਾਨ ਹੀ ਹੈ ਜੀ ਸਰ। ਕਿਉਂਕਿ ਜੇ ਆਮ ਪਰਸਨਲ ਦੇਖੀਏ, ਕਿਸੇ ਨੇ ਜਾਣਾ ਹੋ ਬੱਸ ਸਟੈਂਡ, ਕੋਈ ਦਵਾਈ ਲੈਣ ਜਾਣਾ, ਕਿਤੇ ਵੀ ਜਾਣਾ, ਤਾਂ ਉਹ ਇੱਥੋਂ ਜਿਹੜਾ ਆਟੋ ਦਾ ਖਰਚਾ ਜੀ ਪੰਜਾਹ ਰੁਪਈਏ ਆਟੋ ਵਾਲਾ ਮੰਗ ਲੈਂਦਾ ਜੀ। ਜੇ ਕਿਤੇ ਕੋਈ ਸਟ੍ਰਾਈਕ ਹੋ ਜੇ, ਕੋਈ ਗੱਲਬਾਤ ਹੋ ਜੇ, ਸੌ ਸੌ ਡੇਢ ਡੇਢ ਸੌ ਰੁਪਏ ਸਵਾਰੀ ਤੋਂ ਲੈਂਦੇ ਨੇ ਪਰ ਪਰਸਨ ਤੋਂ। ਇਹਦਾ ਨੁਕਸਾਨ ਹੀ ਹੈ ਸਰ।
ਵੀ ਗਰੀਬ ਬੰਦੇ ਨੂੰ ਤਾਂ ਪੰਜਾਹ ਰੁਪਏ ਸੌ ਰੁਪਏ ਬਹੁਤ ਵੱਡੀ ਗੱਲ ਹੈ।
ਗਰੀਬ ਬਹੁਤ ਵੱਡੀ ਗੱਲ ਹੈ ਸਰ।
ਨੁਕਸਾਨ।
ਤੁਸੀਂ ਕੀ ਕਹਿੰਦੇ, ਨੁਕਸਾਨ ਹੋਇਆ ਬਈ?
ਹਾਂਜੀ, ਨੁਕਸਾਨ ਹੋਇਆ ਜੀ। ਬਸ ਟ੍ਰੈਫਿਕ ਦਾ ਇਕੱਲਾ ਹੋਇਆ ਵੀ ਟ੍ਰੈਫਿਕ ਘਟੀ ਆ ਥੋੜੀ, ਵੈਸੇ ਦਾ ਨੁਕਸਾਨ ਹੈ। ਜਿਵੇਂ ਲਾ ਲਓ ਸਵਾਰੀ ਕਿਸੇ ਦਾ ਪੇਸ਼ੈਂਟ ਦਾਖਲਾ ਰਜਿੰਦਰਾ ਹਸਪੀਟਲ 'ਚ, ਠੀਕ ਆ, ਅਗਲੇ ਨੇ ਐਮਰਜੈਂਸੀ ਜਾਣਾ ਤਾਂ ਅਗਲਾ ਫਸਿਆ ਹੋਇਆ, ਸੌ ਰੁਪਈਆ ਵੀ ਦਊਗਾ ਜੀ।
ਉਹ ਲੁੱਟ ਹੋ ਰਹੀ ਹੈ ਗਰੀਬ ਬੰਦੇ ਦੀ।
ਹਾਂਜੀ ਹਾਂਜੀ ਹਾਂ, ਗਰੀਬ ਬੰਦੇ ਦੀ ਲੁੱਟ ਹੋ ਰਹੀ ਹੈ ਜੀ।
ਵੀ ਵੀ ਦੇਖੋ, ਬੱਸ 'ਚ ਕੋਈ ਤਕੜਾ ਬੰਦਾ ਤਾਂ ਚੜਦਾ ਨਹੀਂ ਹੈ ਨਾ, ਆਮ ਬੰਦਾ ਹੀ ਚੜੂਗਾ ਤੇ ਉਹਦੀ ਲੁੱਟ ਹੈ।
ਨਹੀਂ ਜੀ, ਨਹੀਂ ਨਹੀਂ, ਆਮ ਆਮ ਹਾਂ, ਉਹਦੀ ਲੁੱਟ ਆ ਜੀ।
ਹਾਂ, ਤੁਸੀਂ ਕੀ ਕਹਿੰਦੇ ਵੀਰੇ?
ਬਿਲਕੁਲ ਜੀ, ਨੁਕਸਾਨ ਤਾਂ ਹੈਗੀ। ਹੁਣ ਬੰਦਾ ਚੰਡੀਗੜ੍ਹ ਤੋਂ ਡੇਢ ਘੰਟੇ 'ਚ ਇੱਥੇ ਆਉਂਦਾ, ਠੀਕ ਹੈ ਜੀ, ਇੱਥੇ ਤੱਕ ਆਉਂਦਾ ਤੇ ਇੱਥੋਂ ਘੰਟਾ ਪੁਰਾਣੇ ਬੱਸ ਬੱਸ ਸਟੈਂਡ ਲਈ ਵੇਟ ਕਰਦਾ, ਤੇ ਘੰਟੇ ਵਾਂਗੂ ਹੋ ਜਾਂਦਾ ਵੇਟ ਕਰਦਾ ਜੀ ਇੱਥੇ।
ਹੂੰ ਅੱਛਾ, ਘੰਟਾ ਲੱਗ ਜਾਂਦਾ।
ਗੱਡੀਆਂ ਘੱਟ ਨੇ ਇੱਕ ਤਾਂ ਜੀ।
ਗੱਡੀਆਂ ਘੱਟ ਨੇ ਜੀ, ਗੱਡੀਆਂ ਘੱਟ ਹੋਣ ਕਰਕੇ ਅਗਲੇ ਨੂੰ ਵੇਟ ਕਰਨੀ ਪੈਂਦੀ ਆ,
ਹਾਂ,
ਵੇਟ ਕਰਨੀ ਪੈਂਦੀ। ਚੰਡੀਗੜ੍ਹ ਤੋਂ ਡੇਢ ਘੰਟੇ ਦਾ ਸਫ਼ਰ ਆ, ਇੱਥੇ ਪਹੁੰਚਿਆ ਡੇਢ ਘੰਟਾ ਇੱਥੇ, ਡੇਢ ਘੰਟੇ ਇੱਥੇ ਪਹੁੰਚ ਗਏ ਤੇ ਘੰਟਾ ਉਹ ਵੇਟ ਕਰਕੇ ਉੱਥੇ ਦੀ ਬੱਸ ਲੈਂਦਾ।
ਪੈਸਿਆਂ ਦਾ ਵੀ ਨੁਕਸਾਨ ਹੈ ਤੇ ਸਮੇਂ ਦਾ ਵੀ।
ਹਾਂਜੀ, ਸਮੇਂ।
ਪਟਿਆਲਾ ਬੱਸ ਅੱਡਾ ਬਾਹਰ ਆਉਂਦਾ ਤੁਹਾਨੂੰ ਕੋਈ ਫਾਇਦਾ ਹੋਇਆ ਜਾਂ ਨੁਕਸਾਨ ਹੋਇਆ?
ਨੁਕਸਾਨ ਹੋਇਆ ਜੀ, ਬਿਲਕੁਲ ਨੁਕਸਾਨ ਹੈ।
ਕਿਵੇਂ ਜੀ?
ਤੇ ਸਾਨੂੰ ਇੰਨੀ ਦੂਰੋਂ ਆਉਣਾ ਪੈਂਦਾ ਤ੍ਰਿਪੜੀ ਤੋਂ। ਫਿਰ ਦੂਸਰੀ ਗੱਲ, ਸਾਡੀ ਪੰਜ ਸੌ ਰੁਪਏ ਪਰਚੀ ਸੀ, ਹੁਣ ਇਸ ਟਾਈਮ ਮਹੀਨੇ ਦੀ ਹੁਣ ਦੋ ਹਜ਼ਾਰ ਕੀਤੀ ਗਈ ਹੈ।
ਮਹੀਨੇ ਦੀ।
ਹੁਣ ਬੜਾ ਮੁਸ਼ਕਿਲ ਹੈ, ਗਰੀਬ ਆਦਮੀ ਹੈ। ਤੇ ਇਹ ਵੇਚ ਰਿਹਾ ਗੋਲੀਆਂ।
ਆਹ ਵੇਚਦੇ ਆ ਬਾਈ ਵਰਗੇ ਬਾਈ, ਆਹ ਪੁੜੀਆਂ ਵੇਚਦੇ ਆ ਤੇ ਇਹਨਾਂ ਦੀ ਵੀ ਦੋ ਹਜ਼ਾਰ ਰੁਪਏ ਮਹੀਨੇ ਦਾ ਠੇਕਾ। ਅੰਦਰਲੇ ਬੱਸ ਸਟੈਂਡ ਸੀਗਾ ਪੰਜ ਸੌ, ਇੱਥੇ ਦੋ ਹਜ਼ਾਰ ਹੋ ਗਿਆ। ਤੇ ਸੇਲ ਵੀ ਘਟੀ ਹੈ ਇੱਥੇ ਕਿ ਵਧੀ ਹੈ?
ਸੇਲ ਤੇ ਉਨੀ ਹੋਵੇ ਜੀ, ਸੇਲ ਤੇ ਉਨੀ ਹੋਵੇ।
ਸੇਲ ਹੋਣੀ ਆਹ ਪੰਦਰਾਂ ਸੌ ਰੁਪਏ ਮਹੀਨੇ ਦਾ ਵੈਸੇ ਨੁਕਸਾਨ।
ਨਹੀਂ ਨਹੀਂ, ਦੋ ਹਜ਼ਾਰ ਰੁਪਏ ਮਹੀਨਾ ਦਿੰਦੇ ਆ, ਦਸ ਰੁਪਏ ਦਾ ਪੈਕਟ ਵੇਚਦੇ ਆ।
ਹੂੰ ਹੂੰ
ਪੰਜ ਛੇ ਸੌ ਰੁਪਏ, ਪੰਜ ਸੌ ਦੀ ਸੇਲ, ਛੇ ਸੌ ਦੀ ਹੋਵੇ।
ਤੁਹਾਨੂੰ ਵੀ ਨੁਕਸਾਨ ਹੈ ਇਹਦਾ ਤਾਂ।
ਸਾਨੂੰ ਨੁਕਸਾਨ ਹੀ ਨੁਕਸਾਨ ਹੈ ਜੀ।
ਠੀਕ ਹੈ। ਬੱਸ ਸਟੈਂਡ ਦਾ ਕੀ ਲੱਗਦਾ ਵੀ ਬਾਹਰ ਆਉਣ ਦਾ ਫਾਇਦਾ ਹੋਇਆ ਕਿ ਨੁਕਸਾਨ ਹੋਇਆ?
ਨਹੀਂ ਹੋਇਆ ਵੀਰੇ, ਫਾਇਦਾ ਕੋਈ ਨਹੀਂ ਹੈਗਾ, ਨੁਕਸਾਨ ਹੈ ਵੀਰੇ ਜਿੰਨਾ ਸੀਗਾ।
ਕੀ ਨੁਕਸਾਨ ਆ ਬਾਈ?
ਨੁਕਸਾਨ ਉੱਥੇ ਵੀਰੇ ਸਟੇਸ਼ਨ ਲੱਭੇ ਸੀਗਾ, ਕੱਲ੍ਹ ਬੱਸ ਮਿਸ ਹੋ ਗਿਆ, ਸਟੇਸ਼ਨ ਵੜਨ ਦਾ ਸੀਗਾ। ਬੱਸ ਜੋ ਸਟੈਂਡ ਤੇ ਉੱਥੇ ਏਟੀਐਮ ਸੀਗੇ, ਔਰ ਕੋਈ ਏਟੀਐਮ ਨਹੀਂ, ਕੋਈ ਸਹੂਲਤ ਨਹੀਂ, ਕੁਝ ਵੀ ਨਹੀਂਗਾ।
ਤੁਸੀਂ
ਧੱਕੇ ਨੇ ਜੇ ਵੱਧ ਖਾ ਜੇ ਘੱਟ ਖਾ ਲਓ ਤਾਂ ਵੀਰੇ।
ਤੁਸੀਂ ਬੱਸ ਤੇ ਆਉਂਦੇ ਆ?
ਉਹਨੇ ਬੱਸ ਸਟੈਂਡ ਵੀਰੇ।
ਮਤਲਬ ਵੀ ਤੁਹਾਨੂੰ ਨੁਕਸਾਨ ਹੀ ਲੱਗ ਰਿਹਾ ਇਹਦਾ?
ਪੂਰਾ ਨੁਕਸਾਨ ਹੈ ਵੀਰੇ।
ਹੁਣ ਇੱਥੇ ਸਟੇਸ਼ਨ ਵੀ ਨਹੀਂ ਨੇੜੇ ਹਨਾ?
ਨਹੀਂ ਹੈਗੇ।
ਤੇ ਬਾਕੀ ਇੱਥੇ ਜਾਣਾ ਹੈ ਤਾਂ ਮਤਲਬ ਵੀ ਆਪਾਂ ਨੂੰ ਘੱਟੋ ਘੱਟ ਤੀਹ ਰੁਪਏ ਆਟੋ ਵਾਲਾ ਲੈਂਦਾ ਨਾ?
ਉਹ ਲੈਂਦੀ ਹੈ ਵੀਰੇ।
ਬੱਸ ਅੱਡਾ ਬਾਹਰ ਕੱਢਣ ਦਾ ਵੀ ਫਾਇਦਾ ਹੋਇਆ ਪਟਿਆਲੇ ਨੂੰ ਕਿ ਨੁਕਸਾਨ ਆ?
ਨੁਕਸਾਨ ਹੋਇਆ ਜੀ।
ਕਿਵੇਂ ਬਈ?
ਸਮਾਂ ਬਹੁਤ ਲੱਗ ਜਾਂਦਾ ਜੀ ਬੱਸ ਸਟੈਂਡ ਆਉਣ ਨੂੰ।
ਮਤਲਬ ਇੱਥੋਂ ਉਤਰ ਕੇ ਫੇਰ ਅੰਦਰਲੇ ਬੱਸ ਸਟੈਂਡ ਜਾਂਦੇ ਆ?
ਹਾਂਜੀ, ਜੇ ਕਈ ਵਾਰ ਜਾਣਾ ਪੈਂਦਾ, ਕੰਮ ਹੁੰਦਾ ਗਾ, ਤਾਂ ਬਹੁਤ ਦਿੱਕਤ ਆਉਂਦੀ ਹੈ ਜੀ ਇਹ 'ਚ।
ਨਾਲੇ ਐਕਸਟਰਾ ਰੁਪਈਏ ਲੱਗਦੇ, ਨਾਲੇ ਸਮਾਂ।
ਹਾਂਜੀ।
ਤੇ ਭੈਣ ਜੀ, ਬੱਸ ਅੱਡਾ ਬਾਹਰ ਕੱਢਣ ਦਾ ਕੋਈ ਲੱਗਦਾ ਫਾਇਦਾ ਹੋਇਆ ਕਿ ਨੁਕਸਾਨ ਹੋਇਆ?
ਫਾਇਦਾ।
ਫਾਇਦਾ ਕਿਵੇਂ ਜੀ?
ਸਰ, ਜਿਹੜੇ ਸ਼ਹਿਰ ਦੇ ਵਿੱਚ, ਸਿਟੀ ਦੇ ਵਿੱਚ ਮਤਲਬ ਕਿ ਬੱਸ ਸਟੈਂਡ ਸੀ, ਉੱਥੇ ਹਰ ਵਕਤ ਐਕਸੀਡੈਂਟ ਹੋਣ ਦੇ ਚਾਂਸਸ ਹੁੰਦੇ ਸੀਗੇ। ਬਣ ਗਿਆ ਤੇ ਇੱਥੇ ਆਵਾਜਾਈ, ਨਾਲੇ ਰੋਡ ਨੇ ਸਰ, ਚੰਡੀਗੜ੍ਹ ਦਾ ਵੱਡਾ ਰੋਡ ਇੱਧਰ ਹੈ ਤੇ ਸਮਾਣੇ ਨੂੰ ਜਾਣ ਵਾਲੀ ਬੱਸ ਦਾ ਰੋਡ ਵੀ ਇੱਧਰ ਹੈ, ਸਰਹੰਦ ਜਾਣ ਵਾਲੀ ਨੂੰ ਵੀ ਇੱਧਰ ਹੈ। ਸਰ, ਇੱਧਰ ਰੋਡ ਖੁੱਲੇ ਨੇ ਤੇ ਫਾਇਦਾ ਹੀ ਹੋਇਆ, ਕੋਈ ਨੁਕਸਾਨ ਨਹੀਂ।
ਠੀਕ ਹੈ।
ਆਪਾਂ ਐਕਸੀਡੈਂਟ ਤੋਂ ਬਚ ਗਏ।
ਠੀਕ ਹੈ ਜੀ। ਬੱਸ ਅੱਡਾ ਬਾਹਰ ਜਾਣ ਦਾ ਕੋਈ ਫਾਇਦਾ ਹੋਇਆ ਜਾਂ ਨੁਕਸਾਨ ਹੋਇਆ ਜੀ?
ਨੁਕਸਾਨ ਹੀ ਹੋਇਆ, ਫਾਇਦਾ ਕਿੱਥੇ ਹੋਇਆ? ਐਡੀ ਦੂਰ ਵਿਚਾਰੇ ਧੱਕੇ ਖਾਂਦੇ ਫਿਰਦੇ ਨੇ ਲੋਕੀ।
ਹਾਂਜੀ।
ਤੇ ਨੁਕਸਾਨ ਹੀ, ਉਹ ਸਗੋਂ ਸਹੀ ਸੀ ਬੱਸ ਅੱਡਾ।
ਵੀ ਇੱਥੋਂ ਰਿਕਸ਼ਾ ਲੈ ਕੇ ਫੇਰ ਜਾਣਾ ਪੈਂਦਾ ਨਾ?
ਹੋਰ ਕੀ, ਚਾਲੀ ਰੁਪਏ ਲਾ ਕੇ।
ਚਾਲੀ ਰੁਪਏ ਲਾ ਕੇ ਉੱਥੋਂ ਆਉਣਾ ਪੈਂਦਾ ਫਿਰ ਸਾਨੂੰ ਵਾਪਸ।
ਅੱਛਾ।
ਉਹ ਬੱਸ ਅੱਡਾ ਹੀ ਵਧੀਆ ਬਣਾ ਦਿੰਦੇ।
ਵੀ ਆਹ ਤਾਂ ਬਾਹਰ ਕੱਢਣ ਨਾਲ ਤਾਂ ਨੁਕਸਾਨ, ਨਾਲ ਤਾਂ ਪੈਸੇ ਵੱਧ ਲੱਗੇ ਸਰਕਾਰ ਦੇ ਤੇ ਨਾਲੇ ਲੋਕਾਂ ਨੂੰ,
ਹਮ, ਪੈਸੇ ਸਰਕਾਰ ਦੇ ਪੈਸੇ ਵੀ ਵੱਧ ਲੱਗੇ ਨੇ, ਪਰੇਸ਼ਾਨੀ ਕਿੰਨੀ ਹੈ ਯਾਤਰੀਆਂ ਨੂੰ, ਕਿੰਨੀ ਪਰੇਸ਼ਾਨੀ ਹੈ।
ਸਵਾਰੀਆਂ ਨੂੰ, ਹਰੇਕ ਨੂੰ ਪਰੇਸ਼ਾਨੀ ਆਈ।
ਹੋਰ ਬਜ਼ੁਰਗਾਂ ਨੂੰ, ਬੱਚੇ
ਚਾਲੀ ਰੁਪਏ ਲੈਂਦੇ ਰਿਕਸ਼ੇ ਵਾਲੇ,
ਹੈ
ਕਾਲਜਾਂ ਵਾਲਿਆਂ ਪਰੇਸ਼ਾਨੀ।
ਰਿਕਸ਼ੇ ਵਾਲੇ ਚਾਲੀ ਰੁਪਏ ਲੈਂਦੇ ਨੇ।
ਉਹ ਸਗੋਂ ਠੀਕ ਸੀ।
ਹੋਰ ਸਹੀ ਸੀਗਾ।
ਉਹ ਸਹੀ ਸੀ, ਹਾਂ।
ਬਾਈ, ਪਟਿਆਲਾ ਬੱਸ ਅੱਡਾ ਬਾਹਰ ਆਉਣ ਦਾ ਫਾਇਦਾ ਹੈ ਕਿ ਨੁਕਸਾਨ ਹੈ ਲੋਕਾਂ ਦੇ ਪੱਖ ਤੋਂ?
ਲੋਕਾਂ ਦੇ ਪੱਖ ਤੋਂ ਤਾਂ ਇਸ ਤਰ੍ਹਾਂ ਹੈ ਵੀ ਜੇ ਪਟਿਆਲੇ ਸ਼ਹਿਰ ਦੀ ਜਿਹੜੀ ਜਨਤਾ ਹੈਗੀ ਹੈ, ਉਹਨਾਂ ਵਾਸਤੇ ਤਾਂ ਨੁਕਸਾਨ ਹੈ, ਕਿਉਂਕਿ ਉਹਨਾਂ ਨੂੰ ਪੈਸੇ ਵੱਧ ਦੇਣੇ ਪੈਂਦੇ ਨੇ ਇੱਥੇ ਆਉਣ ਆਉਣ ਵਾਸਤੇ।
ਆਟੋ ਲੈਣਾ ਪੈਂਦਾ।
ਹਾਂਜੀ, ਤੇ ਜਿਹੜੀ ਜਨਤਾ ਇਸ ਪਾਸੇ ਆਉਂਦੀ ਹੈ, ਬਹਾਦਰਗੜ੍ਹ ਹੋ ਗਿਆ, ਸਨੌਰ ਹੋ ਗਿਆ, ਇਹਨਾਂ ਨੂੰ ਥੋੜ੍ਹਾ ਜਿਹਾ ਫਾਇਦਾ ਹੈ, ਇਹ ਹੈ ਵੀ ਇਹਨਾਂ ਦੇ ਨੇੜੇ ਹੋ ਗਿਆ, ਬਟ ਆਟੋ ਤੇ ਪੈਸੇ ਵੱਧ ਲੱਗਦੇ ਆ।
ਓਵਰਆਲ ਨੁਕਸਾਨ ਹੈ।
ਓਵਰਆਲ ਨੁਕਸਾਨ ਹੈਗਾ।
ਤਾਂ ਬਈ ਇਹ ਆਪਾਂ ਸੀ ਪਟਿਆਲੇ ਦੇ ਬੱਸ ਅੱਡੇ ਦੇ ਵਿੱਚ ਜਿਹੜਾ ਨਵਾਂ ਬਣਿਆ ਹੋਇਆ ਨਾ ਬਾਈ, ਬਾਰ-ਬਾਰ ਬਣਿਆ ਹੋਇਆ, ਤੇ ਇਹਦੇ ਕੁਝ ਲੋਕਾਂ ਨੇ ਫਾਇਦੇ ਵੀ ਕਹੇ ਆ, ਕੁਝ ਲੋਕਾਂ ਨੇ ਨੁਕਸਾਨ ਵੀ ਪਏ ਆ, ਪਰ ਮੈਜੋਰਟੀ ਜੇ ਮੈਂ ਕਹਾਂ ਸੱਤਰ ਅੱਸੀ ਪਰਸੈਂਟ ਲੋਕਾਂ ਨੇ ਇਹ ਕਿਹਾ ਕਿ ਇਹ ਬੱਸ ਅੱਡਾ ਬਾਹਰ ਕੱਢਣ ਦੇ ਨੁਕਸਾਨ ਹੋਇਆ, ਕਿਉਂਕਿ ਬੱਸਾਂ ਦੇ ਉੱਤੇ ਜਿਹੜਾ ਸਫ਼ਰ ਕਰਨਾ ਉਹ ਆਮ ਬੰਦੇ ਨੇ, ਗਰੀਬ ਬੰਦੇ ਨੇ, ਪਿੰਡਾਂ ਵਾਲਿਆਂ ਨੇ ਸਫ਼ਰ ਕਰਨਾ, ਤੇ ਜਦੋਂ ਉਹ ਇੱਥੇ ਆਉਂਦੇ ਆ ਤਾਂ ਇੱਥੋਂ ਉਹਨਾਂ ਨੂੰ ਆਪਣੇ ਕੰਮ ਕਾਜਾਂ ਦੇ ਲਈ ਸ਼ਹਿਰ ਦੇ ਅੰਦਰ ਫੇਰ ਜਾਣਾ ਪੈਂਦਾ ਤੇ ਉੱਥੇ ਤੀਹ ਜਾਂ ਚਾਲੀ ਜਾਂ ਪੰਜਾਹ ਰੁਪਏ ਆਟੋ ਵਾਲੇ ਨੂੰ ਦੇ ਕੇ ਅੰਦਰ ਜਾਣਾ ਪੈਂਦਾ ਹੈਗਾ। ਤਾਂ ਉਹਦੇ ਕਰਕੇ ਕੀ ਆ, ਉਹਨਾਂ ਦਾ ਸੌ ਪੰਜਾਹ ਰੁਪਏ ਡੇਲੀ ਦਾ ਐਕਸਟਰਾ ਲੱਗਦਾ, ਜਿਹਦੇ ਕਰਕੇ ਉਹਨਾਂ ਦਾ ਸਮਾਂ ਵੀ ਜਿਹੜਾ ਅੱਧਾ ਘੰਟਾ ਜਾਂ ਇੱਕ ਘੰਟਾ ਡੇਲੀ ਦਾ ਉਹ ਵੀ ਬਰਬਾਦ ਹੁੰਦਾ। ਸੋ ਲੋਕਾਂ ਦੇ ਰਿਵਿਊ ਸੁਣ ਕੇ ਤਾਂ ਮੈਨੂੰ ਐ ਲੱਗਦਾ ਕਿ ਬ- ਬੱਸ ਅੱਡਾ ਬਾਹਰ ਨਹੀਂ ਕੱਢਣਾ ਚਾਹੀਦਾ ਸੀਗਾ, ਤੇ ਬਾਕੀ ਬਠਿੰਡੇ ਦਾ ਬੱਸ ਅੱਡਾ ਬਾਹਰ ਕੱਢਣ ਦੀ ਕੋਸ਼ਿਸ਼ ਕਰ ਰਹੇ ਹੈਗੇ। ਸੋ ਰਿਵਿਊ ਸੁਣਨ ਤੋਂ ਬਾਅਦ ਬੰਦਾ ਆਪ ਹੀ ਅੰਦਾਜ਼ਾ ਲਗਾ ਸਕਦਾ ਕਿ ਬਾਹਰ ਕੱਢਣਾ ਚਾਹੀਦਾ ਜਾਂ ਨਹੀਂ ਕੱਢਣਾ ਚਾਹੀਦਾ। ਬਾਕੀ ਕੀ ਹੋਣਾ ਚਾਹੀਦਾ ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਜੀ। ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਧੰਨਵਾਦ।